ਭੂਰ ਜੀ ਪਈ ਜਾਂਦੀ, ਭੂਰ ਜੀ। ਇੱਥੇ ਕੁਛ ਹੋਵੇ ਵੀ ਨਾ, ਇੰਨਾ ਭਾਰਾ ਕਿਵੇਂ ਚੱਕਾਂ? ਕਿਤੇ ਛਿਪਕਲੀ ਛਿਪਕਲੀ ਹੋਵੇ ਹੋਰ। ਕਿਤੇ ਹੋਰ ਕੁਛ ਨਿਕਲਿਆ ਹੋਵੇ ਥੱਲੋਂ। ਆ ਬਾਹਲਾ ਹੀ ਬੁਰਾ ਹਾਲ ਹੋਇਆ ਪਿਆ। ਸਾਰਾ ਕੁਛ ਉਰੀ ਸੜ ਦਿੰਦੇ ਨੇ ਜਵਾਕ ਚ ਪੈਪ ਪੂਪ ਜੇ। ਕਿਤੇ ਦੇਖਣ ਨੂੰ ਕਿਉਂ ਡਰ ਲੱਗਦਾ। ਛਿਪਕਲੀ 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 ਦਾ ਡਰ ਲੱਗਦਾ, ਹੋਰ ਤਾਂ ਕਿਸੇ ਕੁਛ ਨਾ ਮੂਹਰੇ। ਉਹ ਤਾਂ ਕਰਦੀ ਆ। ਫਿਰ ਚੱਕ ਲੈ, ਮੈਂ ਛਿਪਕਲੀ ਜਾਂਦੀ ਅੰਦਰ, ਭੱਜ ਗਈ ਕਿ ਨਾ? ਉਹ ਉਧਰ ਆ ਜਾਓ, ਉਹ ਉਧਰ ਚੱਕਦਾ ਸੀ ਮੈਂ। ਆ ਬੁਰਾ ਹਾਲ ਆ। ਇਹਨੂੰ ਵੀ ਥੱਲੇ ਰੱਖਾਂ ਇਹਨਾਂ ਨੂੰ।
ਹੂੰ, ਥੱਲੇ ਰੱਖ ਦੇ ਤੇ ਤਾਂ।
ਛਿਪਕਲੀ ਦਾ ਬੱਚਾ ਜਾ ਵੀ ਭੱਜਿਆ ਜਾਂਦਾ, ਫਿਰ ਧਰ ਦਾਂਗੇ। ਇੱਕ ਵਾਰ ਥੱਲੇ ਰੱਖਣੇ ਪੈਣਗੇ। ਬੜਾ ਛਿਪਕਲੀ ਦੇ ਬੱਚੇ ਨੇ ਬਰੀਕ ਬਰੀਕ ਜਿਹੇ, ਵਿੱਚ ਹੀ ਵੱਢਿਆ ਜਾਏਗਾ। ਵਾਹਿਗੁਰੂ, ਉਹ ਚੱਕਾਂ ਵਿੱਚ ਇੱਕ ਤਾਂ ਘਾਹ ਹੀ ਬਾਹਲਾ ਵੱਡਾ ਵੱਡਾ ਹੋ ਗਿਆ। ਉਹ ਡਰ ਲੱਗਦਾ ਕਿਤੇ ਬੜਿਆ ਬੈਠਾ ਹੋਵੇ ਕੁਛ।
ਇਹਦੇ ਪੈਰਾਂ ਲਈ ਵੀ ਰੱਖ ਦੇ, ਉਹਦੇ ਪੈਰਾਂ ਲਈ।
ਥੱਲੇ ਪਈ ਪੈਰਾਂ ਬੜਾ ਵੱਡਾ ਵੱਡਾ ਹੋਇਆ ਪਿਆ ਘਾਹ ਤਾਂ। ਆਈ ਨਹੀਂ ਹੈਗੇ ਭਾਈ ਜੀ, ਹੁਣ ਕਾਫੀ ਟਾਈਮ ਬਾਅਦ ਆ ਰਹੇ ਨੇ। ਵਾਹਿਗੁਰੂ, ਸ਼ੁਕਰ ਆ। ਹੁਣ ਨਹੀਂ ਹੈਗੀ, ਹੈਗਾ ਤਾਂ ਕੁਛ ਨਹੀਂ ਨਾ।
ਇੱਧਰ ਕੁਛ ਨਹੀਂ ਹੈਗਾ।
ਮੈਂ ਲੰਘਦੀ ਆ ਵਾ, ਇੱਕ ਤਾਂ ਇੱਥੋਂ ਡਰ ਲੱਗਦਾ। ਚਲ।
ਤਾਂ ਨਹੀਂ ਭਾਈ।
ਹੈਲੋ, ਹਾਂਜੀ, sat sri akal ਸਾਰਿਆਂ ਨੂੰ। Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਾਰਾ ਸਮਾਨ ਘਾਹ ਦੇ ਵਿੱਚੋਂ ਚੱਕ ਦਿੱਤਾ ਜੋ ਵੀ ਪਲਾਂਟ ਸੀ। ਅੱਜ ਆਪਣੇ ਭਾਈ ਆ ਰਹੇ ਨੇ ਸੁਨਾਮ ਤੋਂ ਘਾਹ ਦੀ ਕਟਾਈ ਕਰਨ ਲਈ, ਤਾਂ ਕਰਕੇ ਸਾਰਾ ਸਮਾਨ ਆ ਜਿਹੜਾ ਆਪਾਂ ਘਾਹ ਦੇ ਵਿੱਚੋਂ ਬਾਹਰ ਕੱਢ ਦਿੱਤਾ। ਠੀਕ ਹੈ ਜੀ।
ਮੌਸਮ ਘੈਂਟ। ਇਹਨਾਂ ਭਾਈਆਂ ਕੋਲ ਤਾਂ ਅੱਜ ਬੂਟੇ ਨੇ। ਲਓ ਜੀ, ਆਪਣੇ ਘਾਹ ਕੱਟਣ ਵਾਲੇ ਭਾਈ ਆ ਗਏ ਨੇ ਤੇ ਘਾਹ ਕੱਟਾਂਗੇ, ਕਟਾਈ ਕਰਵਾਵਾਂਗੇ। ਹੋਰ ਤਾਂ ਚੱਕਤਾ ਹਨਾ ਸਾਰਾ ਸਮਾਨ ਤਾਂ। ਕਿੱਡਾ ਕਿੱਡਾ ਘਾਹ ਹੋਇਆ।
ਲਓ ਜੀ, ਘਾਹ ਦੀ ਕਟਾਈ ਜਿਹੜੀ ਸ਼ੁਰੂ ਹੋ ਗਈ, ਤੁਸੀਂ ਦੇਖ ਹੀ ਸਕਦੇ ਹੋ ਘਾਹ ਜਿਹੜਾ ਬਹੁਤ ਜ਼ਿਆਦਾ ਵੱਡਾ ਹੋ ਗਿਆ ਸੀਗਾ। ਤੇ ਦੋ ਵੀਰੇ ਆਏ ਸੀ ਘਾਹ ਕੱਟਣ, ਤੇ ਪਹਿਲਾਂ ਇਹਨਾਂ ਨੇ ਮਸ਼ੀਨ ਨਾਲ ਘਾਹ ਕੱਟਿਆ ਸੀ ਜਿਹੜੀ ਬਿਜਲੀ ਵਾਲੀ ਹੁੰਦੀ, ਉਸ ਤੋਂ ਬਾਅਦ ਫਿਰ ਇੱਕ ਇਹਨਾਂ ਕੋਲ ਪੈਟਰੋਲ ਵਾਲੀ ਮਸ਼ੀਨ ਹੁੰਦੀ ਉਹਦੇ ਨਾਲ ਇਹਨਾਂ ਨੇ ਘਾਹ ਕੱਟਿਆ ਸੀ ਤੇ ਆਪ ਹੀ ਸਾਰਾ ਘਾਹ ਇਕੱਠਾ ਕਰਕੇ ਗਏ ਸੀ। ਜੇ ਕਿਸੇ ਨੂੰ ਲੋੜ ਆ ਪਿੰਡ ਦੇ ਵਿੱਚ, ਗੰਡੂਆ ਪਿੰਡ ਦੇ ਵਿੱਚ ਘਾਹ ਕਟਵਾਉਣਾ, ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਅਸੀਂ ਇਹਨਾਂ ਦਾ ਤੁਹਾਨੂੰ ਨੰਬਰ ਦੇ ਦਾਂਗੇ। ਠੀਕ ਹੈ ਜੀ।
ਲਓ ਜੀ, 8:15 ਦਾ ਟਾਈਮ ਆ ਤੇ ਪੀਣ ਵਾਲਾ ਦੁੱਧ ਵੀ ਗਰਮ ਕਰ ਲਿਆ ਤੇ ਜਿਹੜਾ ਆਪਾਂ ਠੰਡਾ ਕਰਕੇ ਫਰਿੱਜ ਦੇ ਵਿੱਚ ਰੱਖਣਾ ਮਲਾਈ ਲਈ, ਉਹ ਦੁੱਧ ਵੀ ਰੱਖਤਾ ਗਰਮ ਕਰਨ ਲਈ। ਤੇ ਆਲੂ ਵੜੀਆਂ ਦੀ ਬਣਾਈ ਹੈ ਸਬਜ਼ੀ ਤੇ ਜਾਗ ਜਿਹੜਾ ਦੁੱਧ ਨੂੰ ਲਾ ਦਿੱਤਾ। ਸਵੇਰ ਲਈ ਦਹੀਂ ਹੈ ਜਿਹੜੀ ਉਹ ਜੰਮਣ ਲਈ ਰੱਖ ਦਿੱਤੀ ਹੈਗੀ। ਤੇ ਕਲੇਰ ਸਾਹਿਬ ਨਹਾਉਣ ਚਲੇ ਗਏ ਸੀਗੇ। ਮੈਂ ਇੱਥੇ ਬਸ ਹੁਣ ਮੈਂ ਰੋਟੀ ਬਣਾਉਣੀ ਸ਼ੁਰੂ ਕਰ ਦੂੰਗੀ। ਆਟਾ ਮੈਂ ਗੁੰਨ ਕੇ ਪਹਿਲਾਂ ਹੀ ਰੱਖਿਆ ਹੋਇਆ। ਬਸ ਕਲੇਰ ਸਾਹਿਬ ਆ ਕੇ ਨਹਾ ਕੇ ਅੰਦਰ ਬੈਠ ਜਾਣਗੇ, ਟੀਵੀ ਵਗੈਰਾ ਲਾਉਣਗੇ, ਖਬਰਾਂ ਸੁਣਨਗੇ, ਨਾਲ ਨਾਲ ਖਾਣਾ ਖਾ ਲੈਣਗੇ। ਚਲੋ ਜੀ, ਫਿਰ ਫੁਲਕੇ ਬਣਾ ਕੇ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਲਓ ਜੀ, ਕੱਲ੍ਹ ਦਾ ਵੀਡੀਓ ਸਟਾਰਟ ਆ। ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਕਿਉਂਕਿ ਕੰਮ ਹੀ ਇੰਨਾ ਜ਼ਿਆਦਾ ਹੋ ਗਿਆ ਸੀ, ਬਹੁਤ ਜ਼ਿਆਦਾ ਕੰਮ ਸੀ। ਘਾਹ ਦੀ ਕਟਾਈ ਕਰਾਈ, ਫਿਰ ਉਹ ਘਾਹ ਕਿਸੇ ਨੂੰ ਚੁਕਾਇਆ, ਬਹੁਤ ਜ਼ਿਆਦਾ ਕੰਮ ਸੀ। ਫਿਰ ਇੰਨੇ ਸ਼ਾਮ ਦਾ ਟਾਈਮ ਹੋ ਗਿਆ, ਖਾਣਾ ਪੀਣਾ ਹੋ ਗਿਆ। ਅੱਜ ਸਵੇਰ ਜਦੋਂ ਮੈਂ ਉੱਠੀ ਤਾਂ ਬਹੁਤ ਤੇਜ਼ ਮੀਂਹ ਪੈ ਰਿਹਾ ਸੀਗਾ, ਅੱਧਾ ਪੌਣਾ ਘੰਟਾ ਪੂਰਾ ਤੇਜ਼ ਮੀਂਹ ਪਿਆ। ਉਸ ਤੋਂ ਬਾਅਦ ਫਿਰ ਮੈਂ ਆਪਣੇ ਕੰਮਕਾਰ, ਪਹਿਲਾਂ ਖਾਣਾ ਪੀਣਾ ਬਣਾਇਆ, ਫਿਰ ਕੰਮਕਾਰ ਸਟਾਰਟ ਕੀਤੇ। ਬਹੁਤ ਜ਼ਿਆਦਾ ਕੱਲ੍ਹ ਵਾਲਾ ਹੀ ਜਿਹੜਾ ਸੀ ਗਾਹ ਪਿਆ ਹੋਇਆ ਸੀ ਬਾਹਰ ਵਿਹੜੇ 'ਚ, ਉਹ ਸਮੇਟਿਆ ਸਾਰਾ ਹਨਾ। ਹੁਣ ਤੁਹਾਨੂੰ ਦਿਖਾਇਆ ਹੀ, ਇੱਕ ਟੋਕਰਾ ਭਰ ਕੇ ਰੱਖਤਾ, ਇੱਕ ਪੰਡ ਆਪਾਂ ਜਿਹੜੀ ਸੀਗੀ ਪੰਡ ਪੱਲੀ ਹੁੰਦੀ ਉਹ ਬੰਨ੍ਹ ਕੇ ਹੈ ਨਾ, ਇੱਥੇ ਆਪਣੇ ਗੁਆਂਢੀ ਨੇ ਪਰਜਪਤ, ਉਹਨਾਂ ਨੂੰ ਚੁਕਾਤਾ ਸੀ ਵੀ ਆਹ ਪਸ਼ੂਆਂ ਨੂੰ ਧੂਈ ਤਾਂ ਹੀ ਲੱਗ ਜੂਗੀ, ਕਿਉਂਕਿ ਥੋੜ੍ਹਾ ਜਿਹਾ ਨੀਚੇ ਸੁੱਕਾ ਪਾ ਦਿੰਦੇ, ਉੱਪਰ ਗਿੱਲੀ ਜਿਹੜੀ ਗਿੱਲਾ ਕੋਈ ਵੀ ਘਾਹ ਘੂਹ ਕੁਛ ਵੀ ਹੁੰਦਾ ਉਹ ਧੁਕੀ ਜਾਂਦੀ ਹੈ ਜਿਹੜੀ ਧੂਈ ਹੁੰਦੀ ਹੈ ਨਾ, ਉਹ ਫਿਰ ਪਸ਼ੂਆਂ ਨੂੰ ਧੂਏ ਨਾਲ ਮੱਛਰ ਜਿਹੜਾ ਨਹੀਂ ਰਹਿੰਦਾ ਹੈਗਾ।
ਤੇ ਬਸ ਅੱਜ ਇਹੀ ਕੰਮਕਾਰ ਚੱਲੇ ਨੇਗੇ। ਤੇ ਮੈਂ ਕੱਲ੍ਹ ਕਿਹਾ ਤੁਹਾਨੂੰ ਵੀ ਕੱਲ੍ਹ ਨੂੰ ਵਧੀਆ ਵਲੌਗ ਤੁਹਾਨੂੰ ਦਊਂਗੀ, ਸ਼ੇਅਰ ਕਰੂੰਗੀ, ਹੈ ਨਾ, ਪਰ ਉਹ ਵੀ ਨਹੀਂ ਹੋਣਾ। ਅੱਜ ਇਹ ਵਾਲਾ ਮੈਨੂੰ ਵਲੌਗ ਪਾਉਣਾ ਪਊਗਾ। ਉਹ ਆਪਾਂ ਇੱਕ ਇਕੱਠਾ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਐਡ ਕਰ ਦਿੰਦੀ, ਪਰ ਤੁਹਾਨੂੰ ਓਨਾ ਮਜ਼ਾ ਨਹੀਂ ਆਉਣਾ ਸੀ, ਹੈ ਨਾ, ਤਾਂ ਕਰਕੇ ਉਹ ਵੀਡੀਓ ਆਪਾਂ ਇਕੱਠਾ ਹੀ ਬਣਾਵਾਂਗੇ। ਤੇ ਜਿਹੜਾ ਤੁਹਾਨੂੰ ਮੈਂ ਬਾਹਰ ਪਲਾਂਟ ਦਿਖਾਇਆ ਅੱਜ, ਹੈ ਨਾ, ਉਹ ਇਸ ਕਰਕੇ ਦਿਖਾਇਆ ਜੀ, ਇੱਕ ਮੈਨੂੰ ਕਮੈਂਟ ਆਇਆ ਸੀਗਾ, ਉਹ ਕਹਿੰਦੇ ਵੀ ਇਹ ਤੁਸੀਂ ਹਿਬਿਸਕਸ ਜਾਂ ਆਪਾਂ ਗੁੜਹਲ ਦਾ, ਮੈਂ ਤਾਂ ਗੁੜਹਲ ਹੀ ਕਹਿੰਦੀ ਇਹਨੂੰ ਪਲਾਂਟ ਨੂੰ, ਗੁੜਹਲ ਦਾ ਜਿਹੜਾ ਪਲਾਂਟ ਆ ਵੀ ਤੁਸੀਂ ਇਹ ਗਲਤ ਦਿਖਾ ਰਹੇ ਹੋ, ਉਹ ਪਲਾਂਟ ਨਹੀਂ ਹੈਗਾ। ਇਹ ਪਲਾਂਟ ਉਹੀ ਹੈ ਜੀ, ਤੁਸੀਂ ਚਾਹੇ ਰਿਸਰਚ ਕਰਕੇ ਦੇਖ ਲਓ, ਉਹਦੇ ਪੱਤੇ ਮਿਲਾ ਕੇ ਦੇਖ ਲਓ, ਉਹੀ ਪਲਾਂਟ ਆ। ਜੇ ਤੁਹਾਨੂੰ ਜ਼ਿਆਦਾ ਹੀ ਕੋਈ ਉਹ ਆ, ਜਦੋਂ ਇਹ 'ਤੇ ਫਲਾਵਰਿੰਗ ਹੋਣ ਲੱਗ ਗਈ, ਮੈਂ ਤੁਹਾਨੂੰ ਇਹਦੇ ਫੁੱਲ ਵੀ ਦਿਖਾ ਦੂੰਗੀ ਵੀ ਉਹੀ ਫੁੱਲ ਲੱਗਦੇ ਨੇ। ਹਜੇ ਇਹਨੂੰ ਕੋਈ ਵੀ ਮਤਲਬ ਕਿ ਇੱਦਾਂ ਉਹ ਨਹੀਂ ਨਿਕਲੀਆਂ ਹੈਗੀਆਂ, ਜਿਵੇਂ ਬਡਸ ਆਉਂਦੇ ਨੇ ਇਹਦੇ, ਹਨਾ, ਫੁੱਲ ਖਿਲਣ ਦੇ ਲਈ ਪਹਿਲਾਂ ਛੋਟੇ ਛੋਟੇ ਬਡਸ ਬਣਦੇ ਨੇ, ਉਹ ਹਜੇ ਨਹੀਂ ਬਣੇ ਕਿਉਂਕਿ ਇਹ 'ਤੇ ਥੋੜ੍ਹੀ ਲੇਟ ਫਲਾਵਰਿੰਗ ਹੁੰਦੀ ਹੈਗੀ। ਮੇਰੇ ਕੋਲ ਜਿਹੜਾ ਇਹ ਗੋਲਡਨ ਕਲਰ ਦਾ ਹੈਗਾ, ਇੱਕ ਇਹਦੇ 'ਚ ਆਉਂਦਾ ਪੂਰਾ ਗ੍ਰੀਨ ਜਿਹਾ ਆਉਂਦਾ ਹੁੰਦਾ, ਹਨਾ ਪਲਾਂਟ, ਇਹ ਦੋ ਕਲਰਾਂ ਦੇ ਵਿੱਚ ਆਉਂਦੇ ਨੇ। ਹਰ ਇੱਕ ਪਲਾਂਟ ਦੀ ਅਲੱਗ-ਅਲੱਗ ਵੈਰਾਈਟੀ ਹੁੰਦੀ ਹੈ ਜੀ। ਪਲਾਂਟ ਸੇਮ ਹੀ ਹੁੰਦਾ, ਕਲਰ ਥੋੜ੍ਹਾ ਜਿਹਾ ਪੱਤਿਆਂ ਦਾ, ਜਿਵੇਂ ਇਹਦਾ ਗੋਲਡਨ ਕਲਰ ਹੈਗਾ, ਠੀਕ ਆ ਜੀ। ਉਹ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਹੁੰਦਾ ਗਾ ਗ੍ਰੀਨ ਕਲਰ ਦਾ। ਸੇਮ ਚੀਜ਼ ਸੇਮ ਹੀ, ਪਲਾਂਟ ਸੇਮ ਹੀ ਹੈਗਾ, ਪਰ ਪੱਤਿਆਂ ਦੇ ਕਲਰ ਦਾ ਫਰਕ ਹੁੰਦਾ, ਤਾਂ ਕਰਕੇ ਸ਼ਾਇਦ ਤੁਹਾਨੂੰ ਲੱਗਦਾ ਹੋਵੇ। ਜਦੋਂ ਇਹ ਤੇ ਫਲਾਵਰਿੰਗ ਹੋ ਗਈ, ਆਪਾਂ ਉਦੋਂ ਤੁਹਾਡਾ ਉਹ ਵੀ ਸ਼ੱਕ ਦੂਰ ਕਰ ਦਾਂਗੇ, ਠੀਕ ਆ ਜੀ। ਤੇ ਬਾਕੀ ਕਾਫੀ ਸਾਰੇ ਕਮੈਂਟ ਆ ਰਹੇ ਨੇਗੇ ਵੀ ਜਿਹੜਾ ਤੇਲ ਠੰਡਾ ਗਰਮ ਲੈਣਾ, ਹਨਾ, ਉਹ ਤੇ ਆਪਾਂ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ। ਮੈਂ ਪਹਿਲਾਂ ਫੁੱਲ ਲੈ ਆਵਾਂ, ਫਿਰ ਤੁਹਾਨੂੰ ਮੈਂ ਤੇਲ ਬਣਾਉਣਾ ਦੱਸ ਦੂੰਗੀ ਵੀ ਇਹ ਤੇਲ ਆ ਜਿਹੜਾ ਕਿਵੇਂ ਬਣੂਗਾ, ਕੀ ਪ੍ਰੋਸੈਸ ਹੈ ਇਹਦਾ, ਕਿਵੇਂ ਆਪਾਂ ਫੁੱਲ ਪਾਉਣੇ ਨੇ, ਕਿਵੇਂ ਕੱਢਣੇ ਨੇ, ਹਨਾ। ਤੇ ਇੱਕ ਕਹਿੰਦੇ ਸੀ ਵੀ ਪਹਿਲਾਂ ਫੁੱਲ ਪਾਉਣੇ ਨੇ ਫਿਰ ਕੱਢਣੇ ਨੇ, ਕੁਝ ਹਜਮ ਨਹੀਂ ਹੋਇਆ। ਦੇਖੋ ਉਹਦੇ ਲਈ ਤਾਂ ਮੈਂ ਕੁਝ ਨਹੀਂ ਕਰ ਸਕਦੀ, ਮੈਂ ਡਿਟੇਲ ਦੇ ਵਿੱਚ ਦੋ ਵਾਰ ਵੀਡੀਓ ਬਣਾ ਚੁੱਕੀ ਹਾਂ। ਜੇ ਤੁਹਾਨੂੰ ਹਜੇ ਵੀ ਸਮਝ ਨਹੀਂ ਲੱਗੀ ਹੈ ਨਾ, ਫਿਰ ਮੈਂ ਉਹਦੇ ਵਿੱਚ ਕੁਝ ਨਹੀਂ ਕਰ ਸਕਦੀ। ਮੈਂ ਤਾਂ ਇਹੀ ਕਰ ਸਕਦੀ ਹਾਂ ਵੀ ਭਾਈ ਜਦੋਂ ਮੈਨੂੰ ਪੱਤੇ ਫੁੱਲ ਮਿਲ ਗਏ ਤਾਂ ਮੈਂ ਤੁਹਾਨੂੰ ਇਹਦਾ ਤੇਲ ਬਣਾ ਕੇ ਦੱਸ ਸਕਦੀ ਹਾਂ, ਠੀਕ ਹੈ ਜੀ। ਤੇ ਉਦੋਂ ਤੁਸੀਂ ਦੇਖ ਲੈਣਾ, ਫਿਰ ਤੁਹਾਡੇ ਗੱਲ ਹਜਮ ਵੀ ਆਜੂ ਜਿਨ੍ਹਾਂ ਦੇ ਨਹੀਂ ਹੋਈ। ਤੇ ਬਾਕੀ ਚਲੋ ਠੀਕ ਆ ਜੀ, ਹਨਾ। ਤੇ ਜਿਵੇਂ ਇੱਕ ਮੈਂ ਵੀਡੀਓ ਕੱਲ੍ਹ ਪਾਇਆ, ਜਿਹੜਾ ਵੀਡੀਓ ਪਾਇਆ ਸੀ ਆਪਣੇ ਪਰਸੋਂ ਪਾਇਆ ਸੀਗਾ ਕਿਚਨ ਵਾਸਤੇ, ਵੀ ਮੇਰਾ ਉਹ ਟੁੱਟ ਗਿਆ, ਹੈ ਨਾ, ਰੈਕ ਟੁੱਟ ਗਿਆ। ਉੱਥੇ ਵੀ ਇੱਕ ਵੀਰ ਆ, ਪਤਾ ਨਹੀਂ ਭੈਣ ਆ, ਉਹਨੇ ਬਹੁਤ ਜ਼ਿਆਦਾ ਉਹ ਕਮੈਂਟ ਕੀਤਾ ਵੀ ਦਿਮਾਗ ਨਾਲ ਚੀਜ਼ਾਂ ਲਾਇਆ ਕਰੋ ਐਂ। ਦੇਖੋ ਦਿਮਾਗ ਤਾਂ ਕਹਿੰਦੇ ਵੀ ਕੋਈ ਗੱਲ ਨਹੀਂ ਐ ਵੀ ਉਹਨਾਂ ਨੇ ਲਿਖਿਆ ਵੀ ਠੋਕਰਾਂ ਖਾ ਖਾ ਕੇ ਬੰਦਾ ਹਨਾ ਸੰਭਲਦਾ ਹੈਗਾ। ਤੇ ਦੇਖੋ ਹਾਂਜੀ, ਇਹ ਤਾਂ ਗੱਲ ਤੁਹਾਡੀ ਠੀਕ ਆ ਵੀ ਕਈ ਬੰਦੇ ਤਾਂ ਠੋਕਰਾਂ ਖਾ ਕੇ ਵੀ ਨਹੀਂ ਸੰਭਲਦੇ, ਕਈ ਬੰਦੇ ਤਾਂ ਕਹਿੰਦੇ ਹੁੰਦੇ ਨੇ ਡਿੱਗ ਡਿੱਗ ਕੇ ਸਵਾਰ ਹੁੰਨੇ ਆਪਾਂ, ਹਨਾ, ਤੇ ਠੋਕਰਾਂ ਖਾ ਖਾ ਕੇ ਆਪਾਂ ਕਹਿੰਦੇ ਨੇ ਸੰਭਲਦੇ ਆ। ਪਰ ਕਈ ਬੰਦੇ ਤਾਂ ਠੋਕਰ ਵੱਜਣ ਤੇ ਵੀ ਨਹੀਂ ਸਮਝਦੇ ਹੈਗੇ, ਉਹਨਾਂ ਨੂੰ ਇਹ ਵੀ ਪਤਾ ਨਹੀਂ ਹੁੰਦਾ ਵੀ ਇਸ ਰਸਤੇ ਅਸੀਂ ਲੰਘੇ ਸੀ, ਇੱਥੋਂ ਸਾਨੂੰ ਠੋਕਰ ਵੱਜੀ ਹੈਗੀ, ਹਨਾ। ਵੀ ਇੱਥੋਂ ਅਸੀਂ ਕਿ ਦੇਖ ਕੇ ਤੁਰਨਾ, ਕਈਆਂ ਨੂੰ ਤਾਂ ਠੋਕਰ ਖਾ ਕੇ ਵੀ ਸਮਝ ਨਹੀਂ ਆਉਂਦੀ ਹੈਗੀ, ਹੈ ਨਾ। ਤੇ ਕਿਸੇ ਦੇ ਦਿਮਾਗ ਦਾ ਆਪਾਂ ਕੁਛ ਨਹੀਂ ਕਰ ਸਕਦੇ ਜੀ। ਦਿਮਾਗ ਦੇਖੋ, ਇਹ ਤਾਂ ਚਲੋ ਰਹਿ ਕੀ ਸੀ, ਕੁਝ ਕੁ ਬਰਤਨ ਨੇ, ਮੈਂ ਹੋਰ ਲਿਆਉਂ, ਪਰ ਜਿਹੜਾ ਆਪਾਂ ਇੱਕ ਮਤਲਬ ਹੱਕ ਦੀ ਕਮਾਈ ਦੇ ਨਾਲ ਘਰ ਬੰਨਿਆ ਹੁੰਦਾ ਹਨਾ, ਤੇ ਉਹ ਘਰ ਦੇ ਵਿੱਚ ਕੋਈ ਵੀ ਚਾਹੇ ਜਦੋਂ ਆਪਣੀ ਸੂਈ ਗਵਾਚ ਦੀ ਇੱਕ ਔਰਤ ਦੀ ਹੈ, ਚਾਹੇ ਮੈਂ ਆ ਚਾਹੇ ਕੋਈ ਹੋਰ ਭੈਣ ਆ ਹਨਾ, ਜੇ ਸੂਈ ਵੀ ਘਰ ਦੇ ਵਿੱਚ ਗਵਾਚ ਜੇ ਤਾਂ ਉਹ ਭੈਣ ਨੂੰ ਵੀ ਬਹੁਤ ਅਫਸੋਸ ਹੁੰਦਾ, ਕਿਉਂਕਿ ਉਸਨੇ ਉਹ ਆਪਣੇ ਘਰ ਨੂੰ ਇੱਕ ਫੂਹੀ ਫੂਹੀ ਦੇ ਨਾਲ ਬੰਨਿਆ ਹੁੰਦਾ, ਇੱਕ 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 ਰੁਪਈਆ, ਇੱਕ ਇੱਕ ਪੈਸਾ ਜੋੜ ਕੇ ਹਨਾ ਆਪਣੇ ਘਰ ਨੂੰ ਬੰਨਿਆ ਹੁੰਦਾ ਗਾ। ਤੇ ਉਦੋਂ ਫਿਰ ਦੁੱਖ ਹੁੰਦਾ ਹੀ ਹੈ, ਚਾਹੇ ਛੋਟੀ ਹੋਵੇ ਚੀਜ਼ ਟੁੱਟਣ ਵਾਲੀ, ਚਾਹੇ ਵੱਡੀ ਹੋਵੇ, ਨੁਕਸਾਨ ਤਾਂ ਨੁਕਸਾਨ ਹੀ ਹੁੰਦਾ ਗਾ। ਤੇ ਬਾਕੀ ਰਹੀ ਗੱਲ ਕਹਿੰਦੇ ਸਿਰ 'ਚ ਵੱਜਣ ਦੇ, ਵੀ ਸਿਰ 'ਚ ਨਹੀਂ ਵੱਜਿਆ, ਸਹੀ ਜਗ੍ਹਾ ਲੱਗਿਆ ਹੋਇਆ ਸੀ। ਦੇਖੋ ਜੀ, ਇਹ ਤਾਂ ਫਿਰ ਪਰਮਾਤਮਾ ਦੀ ਮਰਜ਼ੀ ਹੈ ਜੀ, ਹਨਾ। ਜਿੰਨਾ ਟਾਈਮ ਮਤਲਬ ਐ ਤਾਂ ਫਿਰ ਹਨੇਰੀ ਤੂਫਾਨ ਭੁਚਾਲ ਆਉਂਦੇ ਨੇ, ਪੱਕੇ ਪੱਕੇ ਲੈਂਟਰ ਡਿੱਗ ਜਾਂਦੇ ਨੇ, ਹਨਾ। ਇਸ ਚੀਜ਼ ਦਾ ਕੋਈ ਉਹ ਨਹੀਂ ਹੁੰਦਾ, ਇੱਥੇ ਆਪਾਂ ਦਿਮਾਗ ਨੂੰ ਕਿਤੇ ਨਹੀਂ ਵਰਤ ਸਕਦੇ, ਪਰ ਜਦੋਂ ਉਹ ਪਰਮਾਤਮਾ ਫਿਰ ਚਾਹੁੰਦਾ ਉਦੋਂ ਤਾਂ ਕੋਲ ਜਿਹੜੇ ਗੱਡੀ ਉੱਪਰ ਦੀ ਲੰਘ ਜੇ, ਜੇ ਉਹਨੂੰ ਬਚਾਉਣਾ ਹੁੰਦਾ ਉਹਨੇ ਫਿਰ ਬਚਾ ਦਿੰਦਾ, ਜੇ ਮਤਲਬ ਕਿ ਕੋਲ ਦੀ ਖਹਿ ਕੇ ਵੀ ਲੰਘ ਜੇ, ਫਿਰ ਉਹ ਜੇ ਉਹਨੂੰ ਮਾਰਨਾ ਹੁੰਦਾ ਤਾਂ ਫਿਰ ਮਰ ਹੀ ਜਾਂਦਾ, ਹਨਾ। ਇਹ ਤਾਂ ਪਰਮਾਤਮਾ ਦੇ ਹੱਥ ਵਸ ਆ ਜੀ, ਆਪਣੇ ਹੱਥ ਵਸ ਤਾਂ ਕੁਛ ਹੈ ਨਹੀਂਗਾ। ਚਲੋ ਜੀ, ਬਸ ਇਹੀ ਸੀ ਅੱਜ ਦਾ ਵਲੌਗ। ਮੈਂ ਕਿਹਾ ਚਲੋ ਐਂਡ ਕਰ ਦਵਾਂ ਤੇ ਤੇਲ ਬਾਰੇ ਦੱਸਦਾ। ਮੇਨ ਮੇਰਾ ਗੱਲ ਸੀਗਾ ਤੇਲ ਦਾ, ਮੈਂ ਤੁਹਾਡੇ ਨਾਲ ਤਾਂ ਗੱਲ ਕੀਤੀ ਸੀ। ਤੇ ਆਪਾਂ ਤੇਲ ਬਣਾਵਾਂਗੇ, ਠੀਕ ਆ ਜੀ। ਮੈਂ ਫੁੱਲ ਲੈ ਆਵਾਂ, ਫਿਰ ਮੈਂ ਤੁਹਾਡੇ ਨਾਲ ਤੇਲ ਦੀ ਜਿਹੜੀ ਵਿਧੀ ਹੈ ਸਾਰੀ ਉਹ ਸ਼ੇਅਰ ਕਰ ਦੂੰਗੀ, ਫਿਰ ਤੁਸੀਂ ਆਸਾਨੀ ਨਾਲ ਬਣਾ ਸਕਦੇ ਹੋ, ਠੀਕ ਆ ਜੀ। ਤੇ ਚਲੋ ਜੀ, ਫਿਰ ਇਸ ਵੀਡੀਓ ਦਾ ਇੱਥੇ ਹੀ ਕਰਦੇ ਆ ਐਂਡ। ਮਿਲਦੇ ਆਪਾਂ ਕੱਲ ਨੂੰ ਬਲੌਗ ਦੇ ਨਾਲ ਤੁਹਾਨੂੰ, ਤਦ ਤੱਕ ਦੇ ਲਈ sat sri akal, bye bye, take care.